ਕਿਸੇ ਕਿਤੇ ਫਿਲਮ ਫੁਲਮ ਨਹੀਂ ਵੇਖਣ ਜਾਣਾ, ਠੀਕ ਹੈ ਨਾ?
ਬੋਲ ਕੇ ਪੈ ਜਾਣਾ।
ਤੁਹਾਡੇ ਸੰਗ ਛੋਟੇ ਆ, ਆਵਾਜ਼ ਤੇ ਆਈ ਸਮਝ।
ਆ ਵਾਹ, ਸੰਗ ਦਾ ਤੁਹਾਡੇ ਪੱਚੀ ਕਿੱਲਿਆਂ ਤੱਕ ਦੀ ਅਕਲ ਤਾਂ ਜਮਾ ਹੀ ਨਹੀਂ ਹੈਗੀ। ਨੌਨਸੈਂਸ ਟਾਕ ਕਰਦੇ ਆ ਵੱਡੀ ਭੈਣ ਨਾਲ ਆਪਦੀ ਨਾਲ।
ਆਦਾ ਇਹਨਾਂ ਨੂੰ ਲਾਇਆ ਲਾਰਾ ਮੈਨੂੰ ਤਾਂ
ਨਹੀਂ, ਫਿਲਮ ਤਾਂ ਵਿਖਾ ਕੇ ਲਿਆਉਣੀ ਇਹਨਾਂ ਨੇ ਨਾਨਕ ਨਾਮ ਜਾਜ, ਇਹ ਤਾਂ ਕਿਹੜੀ ਗੱਲ ਆ। ਹਾਂ ਚੱਲ ਪ੍ਰਭੇ, ਪਹਿਲੇ ਤੈਨੂੰ ਅੱਜ ਦੁਪਹਿਰੇ
ਤੈਨੂੰ ਆਪਾਂ ਸਮਝ ਤਾਂ ਤੈਨੂੰ ਨਹੀਂ ਆਉਂਦੀ।
ਉਹ ਸਹੀ ਹੈ ਲੂਨੀਆਂ ਹੀ ਉਹਨੂੰ ਪੁੱਛ ਲਾ।
ਤੇ ਮੈਨੂੰ ਸੁਪਨਾ ਹੁੰਦਾ ਵੀ ਉਹ ਗੇਮਿੰਗ
ਆਪਾਂ ਕ੍ਰੇਜੀ ਕਿਡਸ ਤੇ ਬੋਲਿੰਗ ਕਰਾਉਣੀ ਗੱਗੂ ਉੱਥੇ ਓਏ, ਬੋਲਿੰਗ ਬਾਲ ਓ ਮਾਤਾ।
ਕਿਹੜੀ
ਨੂੰ ਕਿਸੇ ਨੇ ਪਿੱਛੇ ਧੱਕਾ ਦੇਤਾ, ਉਹਦਾ ਬੋਡੀ ਦੀ ਅਲਾਈਨਮੈਂਟ ਹੀ ਗਲਤ ਹੋਈ ਹੋਈ ਕੱਲ ਦੀ।
ਆ ਵੇਖ ਹਰਮਨ ਦੇ ਹੱਥ
ਇੱਧਰ ਵੇਖ, ਤੇ ਮੈਂ ਕੱਲੀ ਨੇ ਘੜੀ ਨਹੀਂ ਲਾਈ, ਮੇਰੇ ਨਾਲ ਜੈਲ ਸੀ।
ਇਹਨੇ ਵੀ ਲਾਈ, ਇਹਨੂੰ ਚੇਤਾ ਭੁੱਲ ਗਿਆ ਹੁਣ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿਸੇ ਕਿਤੇ ਫਿਲਮ ਫੁਲਮ ਨਹੀਂ ਵੇਖਣ ਜਾਣਾ, ਠੀਕ ਹੈ ਨਾ?
ਬੋਲ ਕੇ ਪੈ ਜਾਣਾ।
ਤੁਹਾਡੇ ਸੰਗ ਛੋਟੇ ਆ, ਆਵਾਜ਼ ਤੇ ਆਈ ਸਮਝ।
ਆ ਵਾਹ, ਸੰਗ ਦਾ ਤੁਹਾਡੇ ਪੱਚੀ ਕਿੱਲਿਆਂ ਤੱਕ ਆਵਾਜ਼ ਆਹੋ, ਹਲੇ ਆਵਾਜ਼ ਥੋੜੀ ਤੁਹਾਡੀ। ਵੇਖ ਲੈ, ਇਹਨਾਂ ਨੂੰ ਬੋਲਣ ਦੀ ਅਕਲ ਤਾਂ ਜਮਾ ਹੀ ਨਹੀਂ ਹੈਗੀ। ਨੌਨਸੈਂਸ ਟਾਕ ਕਰਦੇ ਆ ਵੱਡੀ ਭੈਣ ਨਾਲ ਆਪਦੀ ਨਾਲ। ਆਹੋ, ਕਿੱਡੀ ਬਦਤਮੀਜ਼ ਆ।
ਇਹਦੇ ਚ ਨਾਨ ਸੈਂਟਰ ਆ ਸਾਰੇ, ਇਹਨਾਂ ਦੇ ਸਪੀਕਰ ਛੋਟੇ ਆ।
ਇਹ ਬਾਤ ਥੱਪੇ ਕਰੀ ਜਾਂਦੇ, ਮੈਨੂੰ ਆ ਲਿਆ ਕੇ ਦੇ ਦੇ, ਮੈਨੂੰ ਆ ਲਿਆ ਕੇ ਦੇ ਦੇ, ਵੀ ਤੂੰ ਕੱਢਣਾ ਤਾਂ ਕੋਈ ਕੱਢ ਕੇ ਕਰ ਕੰਮ।
ਹਾਂ ਹਾਂ,
ਤੇ ਭਰਾ ਨੂੰ ਪੁੱਛ, ਇਹੀਓ ਕਹਿੰਦਾ ਹੁੰਦਾ ਹਰ ਚੀਜ਼ ਦੀ ਕਲੈਰਿਟੀ ਤੇ ਚੀਜ਼ਾਂ ਹੋਣੀਆਂ ਜ਼ਰੂਰੀ ਹੈ।
ਨੌਨਸੈਂਸ ਟਾਕ। ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੀ, ਹੁਣ ਤੂੰ ਕਿੱਥੇ ਜਾਣਾ? ਨਹੀਂ ਨਹੀਂ, ਵਲੌਗ ਸ਼ਾਹ ਮੱਟਲ ਨੇ।
ਜਿਹੜਾ ਤੂੰ ਰਾਤ ਦਾ ਇਹਨਾਂ ਨੂੰ ਲਾਇਆ ਲਾਰਾ ਮੈਨੂੰ ਤਾਂ
ਨਹੀਂ, ਫਿਲਮ ਤਾਂ ਵਿਖਾ ਕੇ ਲਿਆਉਣੀ ਇਹਨਾਂ ਨੇ ਨਾਨਕ ਨਾਮ ਜਾਜ, ਇਹ ਤਾਂ ਕਿਹੜੀ ਗੱਲ ਆ।
ਆਹੋ, ਵੇਖਿਆ ਹੁਣ ਆ ਗਿਆ ਨਾ ਪ੍ਰਭੇ, ਪ੍ਰਭੇ ਵੇਖਿਆ, ਮੰਨ ਗਿਆ ਨਾ ਮਿੰਟ ਵਿੱਚ।
ਫਿਲਮ ਤਾਂ ਉਹ ਵਿਖਾ ਕੇ ਲਿਆਉਣੀ ਆ। ਹਾਂ ਚੱਲ ਪ੍ਰਭੇ, ਪਹਿਲਾਂ ਤੈਨੂੰ ਅੱਜ ਦੁਪਹਿਰੇ ਫਿਲਮ ਵਿਖਾਉਣੀ ਆ। ਪਲੇ ਸਟੋਰ ਨਹੀਂ, ਪਹਿਲਾਂ ਤੈਨੂੰ ਫਿਲਮ ਵਿਖਾਉਣੀ ਦੁਪਹਿਰੇ, ਫਿਰ ਉਸ ਤੋਂ ਬਾਅਦ ਤੈਨੂੰ ਲੈ ਕੇ ਜਾਣਾ ਕ੍ਰੇਜੀ ਕਿਡਸ
ਹਾਂ, ਉੱਥੇ ਹੀ ਗਿਆ, ਮੈਂ ਵੀ ਇਹਨੂੰ ਉੱਥੇ ਹੀ ਕਹੀ ਜਾਂਦੀ ਕਿੱਦਾਂ ਦੀ।
ਮਾਂ
ਕਿ ਨਹੀਂ?
ਨਹੀਂ ਤੇ ਤੈਨੂੰ ਵਾ- ਸਮਝ ਤਾਂ ਤੈਨੂੰ ਨਹੀਂ ਆਉਂਦੀ।
ਉਹ ਸਹੀ ਹੈ ਲੂਨੀਆਂ ਹੀ ਉਹਨੂੰ ਪੁੱਛ ਲਾ।
ਤੇ ਮੈਨੂੰ ਸੁਪਨਾ ਹੁੰਦਾ ਵੀ ਉਹ ਗੇਮਿੰਗ
ਆਪਾਂ ਕ੍ਰੇਜੀ ਕਿਡਸ ਤੇ ਅੱਜ ਹਰਜੀਤੀ ਨੂੰ ਬੋਲਿੰਗ ਕਰਾਉਣੀ ਗੱਗੂ ਉੱਥੇ ਓਏ, ਬੋਲਿੰਗ ਬਾਲ ਓ ਮਾਤਾ ਨੂੰ ਅੱਜ ਦੂਜੀ ਬਾਣ ਉਹ ਪਰਲੇ ਹੱਥ ਨਾਲ ਚਲਾਉਣੀ, ਬਾਂਹ ਖੱਬੀ ਤੇਰੀ ਨਹੀਂ ਕੰਮ ਕਰਦੀ, ਸੱਜੀ ਚੱਲਦੀ ਸਹੀ।
ਕਿਹੜੀ ਕਰਾਜੀ ਕਿਹੜੀ ਆ? ਬਾਂਹ ਮੇਰੀ ਅੱਗੇ ਨਹੀਂ ਚੱਲਦੀ ਪਈ ਗੀ ਤੇ ਬਾਂਹ ਬਾਂਹ ਦਾ ਤੇ ਮੈਂ ਰੋਟੀਆਂ ਪਕਾਉਣ ਤੋਂ ਬੈਠੀ। ਆਹੋ, ਕਿੰਨੇ ਦਿਨਾਂ ਦਾ ਆਖੀ ਜਾਂਦੀ, ਉਦੋਂ ਦਾ ਤਾਂ ਕੋਈ ਦਵਾਈ ਨੂੰ ਨਹੀਂ ਤੁਰਿਆ।
ਕਿਉਂ ਨਹੀਂ ਤੁਰਿਆ ਤੇਰੇ ਨਾਲ ਦਵਾਈ ਨੂੰ? ਤੇਰੇ ਨਾਲ ਨਹੀਂ ਜਾਂਦੀ ਹਰਮਨ।
ਸਾਡੇ ਨਿਆਣਿਆਂ ਦੇ ਸਰੀਰ ਕੱਚੇ ਹੋਏ ਪਏ। ਉਹ ਕੁੜੀ ਨੂੰ ਕਿਸੇ ਨੇ ਪਿੱਛੇ ਧੱਕਾ ਦੇਤਾ, ਉਹਦਾ ਬੋਡੀ ਦੀ ਅਲਾਈਨਮੈਂਟ ਹੀ ਗਲਤ ਹੋਈ ਹੋਈ ਕੱਲ ਦੀ।
ਉਧਰ ਹੁਣ ਆ ਆ ਤੇ ਇਹਦੀਆਂ ਮੌਰਾਂ ਹੋ ਗਏ। ਅੱਛਾ, ਕੱਲ ਇਹਨੂੰ ਕਿਹਾ ਸੀ ਕਿਸੇ ਨੇ ਵੀ ਘੱਟ ਭੁੜਕ ਲਾ, ਉੱਥੇ ਉੱਥੇ ਡੰਬਲ ਘੱਟ ਚੁੱਕ ਲੈਂਦੀ। ਉਦੋਂ ਤਾਂ ਕਹਿੰਦੀ ਮੈਂ ਐਡੇ ਐਡੇ ਡੰਬਲ ਚੱਕਣੇ ਆ, ਮੈਂ ਤੇ ਐਡੇ ਬਗੈਰ ਰਹਿ ਨਹੀਂ ਸਕਦੀ। ਆਹ ਜਿਹੜੀ ਆ ਉਦੋਂ ਕਹਿੰਦੀ ਆ ਉਹਨਾਂ ਨੇ ਭਾਰ ਚੱਕਿਆ ਤੇ ਮੈਂ ਵੀ ਚੱਕਿਆ। ਤੂੰ, ਮੈਂ ਕਿਹਾ ਉਹਨਾਂ ਦਾ ਸਰੀਰ ਵੇਖ ਲਾ, ਆਪਦਾ ਵੇਖ ਲਾ।
ਹਾਂ, ਲੈ ਦੱਸ,
ਜਿੰਮ 'ਚ ਪਰਸੋਂ
ਕਸੂਰ ਸਾਰੀ ਦੁਨੀਆ ਦਾ ਕੱਢਤਾ।
ਪਰਸੋਂ ਡੰਬਲ ਚੱਕੇ ਆ ਤੇ ਪੀੜ ਹੋਈ ਜਾਂਦੀਆਂ ਨੇ, ਮੇਰੀਆਂ ਮੌਰਾਂ ਪੀੜ ਹੋਈ ਜਾਂਦੀਆਂ।
ਤੇ ਖੱਲੀ ਖੁੱਲੀ ਹੋਈ ਪਈ ਆ ਫੇ।
ਗੱਲ ਤਾਂ ਪਹਿਲਾਂ ਆਪ ਹੀ ਕਰਨ ਨੂੰ ਤਾਂ ਨਹੀਂ ਹਟਦੇ।
ਕਿਉਂ ਇਹਨੇ ਤਾਂ ਫੇਰ ਜ਼ੋਰ ਆ, ਤੇਰੀ ਕੁੜੀ 'ਚ ਕਿੱਥੇ ਡੰਬਲਾਂ ਦਾ ਜ਼ੋਰ?
ਪਹਿਲਾਂ ਤੈਨੂੰ ਕਿਸੇ ਨੇ ਕਿਹਾ ਸੀ ਵੀ ਡੰਬਲ ਚੁੱਕ?
ਤਿੰਨ ਕਿੱਲੋ ਦੇ ਚੱਕ ਕੇ ਐ ਲੱਗੀਆਂ ਸੀ ਜੱਟ।
ਤੂੰ ਪਹਿਲਾਂ ਟ੍ਰੈਡਮਿਲ ਲਾ, ਭੱਜ ਨੱਸ, ਉੱਥੇ ਆਦਾ ਸਾਈਕਲ ਚਲਾ, ਪਹਿਲਾਂ ਉਹ ਕਸਰਤਾਂ ਕਰ ਤੂੰ, ਤੇਰੀਆਂ ਲੱਤਾਂ ਬਾਹਾਂ 'ਚ ਜਾਨ ਪਵੇ।
ਹਾਂ,
ਪ੍ਰਭ, ਪ੍ਰਭ, ਅੱਜ ਕੇ ਮੇਰਾ ਕੁਛ ਨਹੀਂ ਦੁਖਦਾ ਕਿਉਂਕਿ ਮੇਰੀ ਗੱਡੀ ਕਿ ਮੇਰਾ
ਚੱਲ ਇਹਨੂੰ ਘਰੇ ਛੱਡ ਜਾਂਗੇ, ਇਹਦੀਆਂ ਲੱਤਾਂ ਬਾਹਾਂ ਦੁਖਦੀਆਂ।
ਕਿ ਮੇਰਾ ਕੁਛ
ਇਹਨੂੰ ਘਰੇ ਛੱਡ ਜਾਂਗੇ। ਇਹਨੂੰ ਦੁਖਦਾ ਹੁਣੇ ਤੂੰ ਕਿਹਾ ਵਾ।
ਉਹ ਤਾਂ ਕਹਿ ਕੱਲ ਕਿਹਾ ਸੀ, ਅੱਜ ਥੋੜਾ ਕਿਹਾ ਵਾ।
ਹਾਂ, ਨਾਲੇ ਤੂੰ ਹੁਣੇ ਕਿਹਾ ਮੇਰੀਆਂ ਮੋਰਾਂ ਦੁਖਦੀਆਂ, ਮੇਰੇ ਗੋਡੇ ਦੁਖਦੇ।
ਕਹਿ ਰਾਤ ਗਈ ਬਾਤ ਗਈ।
ਬਸ ਚਲੋ। ਨਹੀਂ, ਅੱਜ ਹੁਣ ਅੱਜ ਸਵੇਰ ਹੁਣੇ ਹੁਣੇ ਤੂੰ ਕਿਹਾ ਵਾ। ਹਾਂ, ਅੱਜ ਨਹੀਂ ਤੈਨੂੰ ਲੈ ਕੇ ਜਾਣਾ, ਤੇਰੇ ਪੀੜ ਹੁੰਦੀ, ਨਹੀਂ ਰਹਿਣ ਦੇ। ਨਹੀਂ ਤੈਨੂੰ ਲੈ ਕੇ ਜਾਣਾ, ਤੈਨੂੰ ਨਹੀਂ ਲੈ ਕੇ ਜਾਣਾ ਸੌ ਪਰਸੈਂਟ। ਜੇ ਤੂੰ ਕਹੀ ਮੈਂ ਨਹੀਂ ਜਾਣਾ, ਫਿਰ ਤੈਨੂੰ ਲੈ ਕੇ ਕਿਸੇ ਨੇ ਨਹੀਂ ਜਾਣਾ।
ਤੇ ਉਹ ਮਾਮੀ ਲੈ ਜੂਗੀ।
ਐਵੇਂ ਮਾਮੇ ਜੋਗੀ
ਦੇਖ, ਰੋਟੀ ਲਾਉਂਦਿਆਂ ਸਮੇਂ ਵੀ ਕੋਈ ਔਰਤ ਏਦਾਂ ਕਰਦੀ ਪਈ, ਰੋਟੀ ਲਾਉਂਦਿਆਂ
ਅਬਾੜਾ ਰੋਟੀ ਦਵੇ ਦੇ ਤੇ ਉਹ ਆ ਉਹਦੇ ਉਹਦੀ ਵਹੁਟੀ ਨੂੰ ਵੀ ਵੇਖ,
ਕੈਲਰੀਆਂ ਬਰਨ ਕਰ ਰਹੀ ਹੈ।
ਕੈਲਰੀਆਂ ਬਰਨ ਕਰ ਰਹੀ ਹੈ।
ਉਹ ਵੇਖ ਹਰਮਨ ਦੇ ਹੱਥ ਤੇ
ਇੱਧਰ ਵੇਖ, ਤੇ ਮੈਂ ਕੱਲੀ ਨੇ ਕੜੀ ਨਹੀਂ ਲਾਈ, ਮੇਰੇ ਨਾਲ ਜੈਲਸੀ।
ਇਹਨੇ ਵੀ ਲਾਈ, ਇਹਨੂੰ ਚੇਤਾ ਭੁੱਲ ਗਿਆ ਹੁਣ।
ਅੰਕਲ ਦਸੀ ਬਣਾਤੀ ਰੀਲ। ਕੀ ਮੰਗਾ, ਕੀ ਮੰਗਾ? ਅੰਕਲ ਨੇ ਵਿਆਹ ਮੰਗਦਾ ਦੁਬਾਰਾ, ਕਹਿੰਦਾ ਵਿਆਹ ਕਰਾਉਣਾ ਦੁਬਾਰਾ, ਤੇ ਦੁਬਾਰਾ ਕਰਾਉਣਾ ਨਾ। ਓਵੇ ਓਵੇ ਓ ਚੱਕ। ਤੇ ਜੇ ਕਿਤੇ ਘਰਦਿਆਂ ਨੇ ਪੁੱਤ ਪੋਤਰਿਆਂ ਨੇ ਵੇਖ ਲਈ ਨਾ, ਸਮਝ ਅੱਜ ਘਰੋਂ ਬਾਹਰ ਹੀ ਆ ਬੱਗੇ। ਬਾਈ ਜੀ, ਇਹਨਾਂ ਦੀ ਮੰਗ ਆ ਦੁਬਾਰਾ ਵਿਆਹ ਕੀਤਾ ਜਾਵੇ। ਹਾਂ, ਕਹਿੰਦੇ ਦੁਬਾਰਾ ਮੰਗ ਵਿਆਹ ਦੀ ਆ। ਬਾਈ ਰੂੜੀ ਚੱਕਤੀ ਇਹਨਾਂ ਨੇ, ਵੇਖ ਲਓ। ਤੇ ਰੂੜੀ ਰਾੜੀ ਚਕਾਉਣੀ ਹੋਵੇ ਤੁਸੀਂ ਵੀ ਕੰਟੈਕਟ ਕਰ ਸਕਦੇ। ਕੀ ਨੰਬਰ ਆਪਣਾ? ਨੰਬਰ ਨੰਬਰ ਤੁਸੀਂ ਦੱਸ ਦਿਓ। ਅੱਛਾ, ਐ ਐ ਨੰਬਰ ਆਵੇ ਆਵੇ, ਕਿੱਥੇ ਨੰਬਰ ਲਿਖਿਆ? ਨੰਬਰ ਤੇ ਨੰਬਰ ਛੇਤੀ ਛੇਤੀ ਕਰ, ਛੇਤੀ ਨੰਬਰ ਲੈ ਭਾਈ, ਨੰਬਰ ਦੇਈ। ਅੱਠ ਜ਼ੀਰੋ ਜ਼ੀਰੋ ਛੇ ਡਬਲ ਜ਼ੀਰੋ। ਤੁਸੀਂ ਇੱਥੇ ਮੇਲਾ ਲੱਗਾ, ਤੁਸੀਂ ਉੱਥੇ ਹੀ ਖੜ ਜਾਂਦੇ ਬੁੜੀਆਂ ਵਾਂਗੂ। ਤੁਹਾਡੀ ਕਿੱਡੀ ਸ਼ਰਮ ਲਾਈ ਚਾਹ ਨੂੰ ਤਾਂ ਤੁਸੀਂ ਐ ਪੜਿਆ ਜਿੱਦਾਂ ਪਹਿਲੇ ਹੀ ਹਸਬੈਂਡ ਵਾਈਫ ਵਾਲਾ ਕੰਮ ਬਣ ਉਹਦੇ ਚਾਹ ਪਹਿਲੇ ਦਿਨ ਉਹਨਾਂ ਬੁੜੀ ਮੂੰਹ ਆਇਆ।
ਤੈਨੂੰ ਪਤਾ ਭਰਾਵਾ, ਜੀਭ ਵਾਲੀਆਂ ਗੋਲੀਆਂ ਫੇਰ ਹੀ ਸਾਡੀਆਂ ਖੋਰਨੀਆਂ।
ਤੂੰ ਵੀ ਖਾਣ ਲੱਗ ਪਿਆ, ਲਾਤਾ ਇਹਨੂੰ ਵੀ ਨਸ਼ੇ ਤੇ।
ਇਹ ਛੱਡਣਾ ਕੋਈ ਆਪਾਂ ਆਹ ਦੇਖ ਲੈ।
ਆਹ ਵੇਖੋ ਜੀ, ਇਹਨਾਂ ਨੂੰ ਸਰਕਾਰੀ ਗੋਲੀਆਂ ਮਿਲਦੀਆਂ ਤੇ ਖਾਂਦੇ ਰਹਿੰਦੇ ਆ। ਵੀ ਖਾਧੀ ਇੱਕ ਦਿਨ, ਇੱਕ ਦਿਨ ਤਾਂ ਖਾਧੀ ਸੀ ਜਿੱਦਣ ਬੋਲਾ ਜਿਹਾ ਬੈਠਾ ਸੀ।
ਕਿੰਨੀਆਂ ਹੋ ਗਈਆਂ ਟਰਾਲੀਆਂ ਜੀ? ਬੱਲੇ ਬੱਲੇ, ਲੈ ਗਏ ਕੰਮ ਖਿੱਚ ਕੇ, ਅੱਜ ਨਿਬੇੜ ਦੋਗੇ? ਕਰ ਦੋ ਸਫਾਈ ਸਾਰੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।